ਤੇਰੀ ਰੱਖਿਆ ਕੌਣ ਕਰਦਾ? ਇੱਕ ਮੀਰਾਂ ਦੇ ਮਾਪੇ ਮੀਰਾਂ ਨੂੰ ਜਿਵੇਂ ਪੁੱਛ ਰਹੇ ਨੇ, ਉਹਨਾਂ ਲਾਈਨਾਂ ਨੂੰ ਦੌਧਰ ਵਾਲਾ ਜੱਥਾ ਬੇਨਤੀ ਹੈ ਇਉਂ ਕਰ ਰਿਹਾ ਬਈ।
ਹੋ ਕਿਤੇ ਕਰੋਧ ਮਾਤਾ ਕਹਿੰਦੀ ਮੀਰਾਂ ਦੀ, ਕਿਉਂ ਨਾ ਮੰਨੇ ਡਰ ਨੀ, ਮੁੱਕ ਜਾਵੇ ਜੱਪ ਤੇ ਕਲੇਸ਼ ਨਿੱਤ ਦਾ, ਜੇ ਤੂੰ ਜਾਵੇਂ ਮਾਰਨੀ।
ਓਏ ਕਰ ਲਿਆ ਹੀਲੇ ਮਾਰ ਕੇ ਮਕਾਉਣ ਨੂੰ, ਨਾ ਕੋਈ ਕੰਮ ਆਉਣ ਨੀ। ਸੱਪਾਂ ਨੇ ਨਾ ਮਾਰੀ ਨਾ ਮੁਕਾਈ ਜ਼ਹਿਰ ਨੇ, ਰੱਖਦਾ ਹੈ ਕੌਣ ਨੀ। ਸੱਪਾਂ ਨੇ ਨਾ ਮਾਰੀ ਨਾ ਮੁਕਾਈ ਜ਼ਹਿਰ ਨੇ, ਰੱਖਦਾ ਹੈ ਕੌਣ ਨੀ।
ਹੋ ਪੈਰੀਂ ਪਾਣੀ ਪਾ ਕੇ ਪੀਤਾ ਚੰਮ ਯਾਰ ਦੇ, ਕੀ ਸੀ ਲੋੜ ਬੱਚੀਏ, ਪਿੱਟ ਕੇ ਤੇ ਬਣ ਰੱਖਤੀ ਰਠੌੜਾਂ ਦੀ, ਹੋ ਜੇ ਘੋੜ ਬੱਚੀਏ। ਪਿੱਟ ਕੇ ਤੇ ਬੰਛ ਰੱਖਤੀ ਰਠੌੜਾਂ ਦੀ, ਹੋ ਜੇ ਘੋੜ ਬੱਚੀਏ।
ਓ ਕਿਵੇਂ ਤੁਰੂ ਦੱਸ ਬਾਦਸ਼ਾਹ ਮਵਾੜ ਦਾ, ਤੇ ਉਠਾ ਕੇ ਤੌਣ ਨੀ। ਸੱਪਾਂ ਨੇ ਨਾ ਮਾਰੀ ਨਾ ਮੁਕਾਈ ਜ਼ਹਿਰ ਨੇ, ਰੱਖਦਾ ਹੈ ਕੌਣ ਨੀ। ਸੱਪਾਂ ਨੇ ਨਾ ਮਾਰੀ ਨਾ ਮੁਕਾਈ ਜ਼ਹਿਰ ਨੇ, ਰੱਖਦਾ ਹੈ ਕੌਣ ਨੀ।
ਹੋ ਸ਼ੂਦਰ ਨੂੰ ਪੂਜ ਪੁੱਤਰੀ ਨਰੇਸ਼ ਦੀ, ਜੱਗ ਤਾਨੇ ਮਾਰਦਾ, ਜੱਗ ਤਾਨੇ ਮਾਰਦਾ। ਧੰਨ ਰਵਿਦਾਸ ਰਵਿਦਾਸ ਬੋਲਦੀ, ਨਾਮ ਚੰਮਿਆਰ ਦਾ। ਧੰਨ ਰਵਿਦਾਸ ਰਵਿਦਾਸ ਬੋਲਦੀ, ਨਾਮ ਚੰਮਿਆਰ ਦਾ।
ਓ ਰੱਖ ਕੇ ਤੇ ਮੂਹਰੇ ਪੂਜੇ ਤਸਵੀਰ ਨੂੰ, ਲੱਗ ਜੇ ਤੇ ਆਉਣ ਨੀ। ਸੱਪਾਂ ਨੇ ਨਾ ਮਾਰੀ ਨਾ ਮੁਕਾਈ ਜ਼ਹਿਰ ਨੇ, ਰੱਖਦਾ ਹੈ ਕੌਣ ਨੀ। ਸੱਪਾਂ ਨੇ ਨਾ ਮਾਰੀ ਨਾ ਮੁਕਾਈ ਜ਼ਹਿਰ ਨੇ, ਰੱਖਦਾ ਹੈ ਕੌਣ ਨੀ।
ਹੋ ਕਰ ਲੈਂਦੇ ਹਾਜ਼ਰ ਨਜ਼ਰ ਉਸ ਨੂੰ, ਪੱਕੇ ਵਿਸ਼ਵਾਸ ਦੇ, ਪੱਕੇ ਵਿਸ਼ਵਾਸ ਦੇ। ਕੈ ਅਵਤਾਰ ਜਦ ਗੁਰਨਾਮ ਸ਼ਹਿਰ ਨੇ ਵਿੱਚੋਂ ਇਤਿਹਾਸ ਦੇ। ਕੈ ਅਵਤਾਰ ਜਦ ਗੁਰਨਾਮ ਸ਼ਹਿਰ ਨੇ ਵਿੱਚੋਂ ਇਤਿਹਾਸ ਦੇ।
ਓ ਸਭਾ ਵਿਚ ਚੇਲੇ ਖੜ ਕੇ ਬਰਾੜ ਦੇ ਲੱਗੇ ਆ ਸੁਣਾਉਣ ਨੀ। ਸੱਪਾਂ ਨੇ ਨਾ ਮਾਰੀ ਨਾ ਮੁਕਾਈ ਜ਼ਹਿਰ ਨੇ, ਰੱਖਦਾ ਹੈ ਕੌਣ ਨੀ। ਸੱਪਾਂ ਨੇ ਨਾ ਮਾਰੀ ਨਾ ਮੁਕਾਈ ਜ਼ਹਿਰ ਨੇ, ਰੱਖਦਾ ਹੈ ਕੌਣ ਨੀ।